ਫੇਲ ਹੋ ਗਈ ਮੈਂ ਪਲੱਸ 2 ਚ ਚੰਨਾ, ਤੇ ਚੰਨਾ ਕਿਹੜਾ ਪਾਸ ਹੋ ਗਿਆ? ਪੰਜਵੀਂ ਫੇਲ, 10ਵੀਂ ਫੇਲ, 8ਵੀਂ ਫੇਲ ਮੇਰੇ ਨਾਲ ਗੱਲ ਨਹੀਂ ਕਰਨਗੇ, ਪਰ ਮੈਂ ਪੰਜਵੀਂ ਫੇਲ ਗੱਲ ਕਰਕੇ ਦਿਖਾਊਂ, ਬਣਾਊਂ ਇਹਦੀ ਰੇਲ। ਇੱਕ ਵੱਡਾ ਹੋਰ ਹਾਦਸਾ ਹੋ ਗਿਆ, ਜਿਹੜਾ ਇੱਥੋਂ ਲਾਸ਼ ਕੱਢੀ ਜਾਂਦੀ ਸਕੇ, ਕੁੱਤਾ ਦੱਬਿਆ ਕੁੱਤਾ। ਪਰ ਵੇਖੋ ਤੇ ਪੱਟ ਪੱਟ ਟਰਾਲੀਆਂ, ਟਰਾਲੀਆਂ ਦੀ ਵੱਡੀ ਮਸ਼ੀਨਰੀ ਦੇਖੋ, ਟਰਾਲੀਆਂ ਦਾ ਸਮਾਨ ਨਿਕਲਦਾ ਪਿਆ। ਇੱਧਰ ਦੇਖੋ ਤੁਸੀਂ ਜਿਹੜਾ, ਹਾਂਜੀ, ਕੌਣ ਹੋ ਤੁਸੀਂ, ਕੌਣ ਹੋ ਜੀ?
ਕੈਮਰਾ ਬੰਦ ਕਰੋ।
ਬੰਦ। ਕੌਣ ਹੋ ਤੁਸੀਂ? ਕੌਣ ਹੋ, ਕੌਣ ਹੋ ਤੁਸੀਂ?
ਮੈਂ ਬਾਅਦ ਚ ਦੱਸਦਾ, ਕੈਮਰਾ।
ਨਹੀਂ, ਪਹਿਲਾਂ ਐਂ ਦੱਸੋ, ਕੈਮਰਾ ਨਹੀਂ ਬੰਦ ਹੋਊਗਾ। ਕੌਣ ਹੋ ਤੁਸੀਂ, ਕੌਣ ਹੋ ਤੁਸੀਂ, ਦੱਸੋ।
ਯਾਰ, ਨਿੱਜੀ ਪ੍ਰਾਪਰਟੀ ਤੇ ਤੁਸੀਂ ਵੜੀ ਜਾਂਦੇ ਹੋ।
ਕਾਹਦੀ ਨਿੱਜੀ ਪ੍ਰਾਪਰਟੀ ਆ? ਸਮਾਨ ਤੁਹਾਡੀ ਠੀਕ ਆ, ਸਰਕਾਰੀ ਰਿਹਾਇਸ਼ ਦੇ ਉੱਪਰੋਂ ਸਮਾਨ ਲੱਭਿਆ। ਆਹ ਦੇਖ ਲਓ ਤੁਸੀਂ, ਆਹ ਗੱਲਾਂ ਹੋਣਗੀਆਂ। ਤੁਸੀਂ ਕੌਣ ਹੋ ਪਹਿਲਾਂ ਇਹ ਦੱਸੋ ਵੀਰ ਜੀ, ਕੌਣ ਹੋ? ਗੱਲ ਕਰੋ ਤਰੀਕੇ ਨਾਲ, ਕੌਣ ਹੋ?
ਮੈਂ ਐਮਐਲਏ ਸਾਹਿਬ ਦਾ ਪੀਏ ਹਾਂ।
ਪੀਏ, ਇਹ ਪੀਏ, ਪੀਏ ਹੋ ਤੁਸੀਂ? ਕਿੱਥੇ ਨੇ ਐਮਐਲਏ ਸਾਹਿਬ, ਕਿੱਥੇ ਨੇ?
ਐਮਐਲਏ ਸਾਹਿਬ।
ਸਰ, ਤੁਸੀਂ ਇੱਥੇ ਦੱਸਿਆ ਸੀ ਵੀ ਇੱਥੇ ਦੇ ਕੁੱਤੇ ਦੀ ਡੈੱਡ ਬੋਡੀ ਹੈ, ਟਰਾਲੀਆਂ ਦਾ ਸਮਾਨ ਨਿਕਲਿਆ ਆ।
ਇਹ ਤਾਂ ਬਹੁਤ ਮੰਦਭਾਗੀ ਗੱਲ ਹੈ ਜੀ, ਇਹ ਤਾਂ ਟਰੈਲੀਆਂ ਦਾ ਸਮਾਨ ਨਿਕਲਿਆ ਇੱਥੋਂ ਤਾਂ। ਇੱਥੇ ਤਾਂ ਕਹਿੰਦੇ ਕੁੱਤਾ ਦੱਬਿਆ, ਪਰ ਇਹ ਤਾਂ ਟਰੈਲੀਆਂ ਦਾ ਸਮਾਨ ਨਿਕਲਿਆ ਇੱਥੋਂ।
ਇਹ ਉਹ ਵੀ ਸਰਕਾਰੀ ਰਿਹਾਇਸ਼
ਉਹ ਵੀ ਸਰਕਾਰੀ ਗੈਸਟ ਹਾਊਸ ਚੋਂ। ਹਾਂਜੀ।
ਦੇਖੋ, ਦੇਖੋ, ਤੁਸੀਂ ਗੱਲਬਾਤ ਕਰਾਓ ਸਰ ਸਾਡੀ, ਪਹਿਲਾਂ ਗੱਲਬਾਤ ਕਰਾਓ ਐਮਐਲਏ।
ਉਹ ਬਿਜ਼ੀ ਨੇ, ਆ ਜਾਂਦੇ।
ਬਿਜ਼ੀ ਨੂੰ ਕਿਹੜਾ
ਦੇਖੋ ਸਰ, ਤੁਸੀਂ ਨਿੱਜੀ ਪ੍ਰਾਪਰਟੀ ਦੇ ਵਿੱਚ ਇਸ ਤਰ੍ਹਾਂ ਨਹੀਂ ਵੜ ਸਕਦੇ
ਕਿਹੜੀ ਨਿੱਜੀ ਪ੍ਰਾਪਰਟੀ? ਇੱਕ ਮਿੰਟ, ਇੱਕ ਮਿੰਟ। ਤੁਸੀਂ ਨਿੱਜੀ ਪ੍ਰਾਪਰਟੀ 'ਚ ਦੱਬ ਸਕਦੇ ਹੋ? ਤੁਸੀਂ ਨਿੱਜੀ ਪ੍ਰਾਪਰਟੀ 'ਚ ਦੱਬ ਸਕਦੇ ਹੋ ਟਰਾਲੀਆਂ ਕਿਸੇ ਦੀਆਂ? ਟਰਾਲੀਆਂ ਕਾਹਤੋਂ ਦੱਬੀਆਂ?
ਇਹ ਕੋਈ ਗੱਲ ਨਹੀਂ, ਆਪਾਂ ਬੈਠ ਕੇ ਗੱਲ
ਤੁਸੀਂ ਆਹ ਦੇਖੋ, ਹਜੇ ਉਹ ਤੰਬੂ ਮਾੜੇ ਮੋਟੇ ਲੱਗੇ ਪਏ ਸੀਗੇ ਜਿਹੜੇ ਮੋਰਚੇ ਦੇ, ਪਰ ਇਹਨਾਂ ਨੇ ਸਮਾਨ ਦੱਬਿਆ। ਸਰ, ਗੱਲਬਾਤ ਕਰਾਓ ਸਾਡੀ, ਗੱਲਬਾਤ ਕਰਾਓ।
ਮੈਂ
2 ਮਿੰਟ ਗੱਲ, ਹਾਂ, ਬੁਲਾਓ। ਗੱਲਬਾਤ ਕਰਾਂਗੇ, ਗੱਲਬਾਤ ਕਰਾਂਗੇ। ਇੱਥੇ ਪਹੁੰਚੇ ਨੇ ਸਰ। ਦੇਖੋ, ਇਹ ਸਰਕਾਰੀ ਰਿਹਾਇਸ਼ਾਂ ਦੇ ਉੱਪਰ ਇਹ ਸਮਾਨ ਦੱਬਿਆ ਜਾ ਰਿਹਾ, ਕੀ ਕਹੋਗੇ ਇਹਦੇ
ਇਹ ਤਾਂ ਕਮਾਲ ਦੀ ਗੱਲ ਹੈ ਜੀ। ਦੇਖੋ, ਸਰਕਾਰੀ ਜਗ੍ਹਾ ਹੈ ਤੇ ਇੱਥੇ ਤਾਂ ਸਮਾਨ ਨਿਕਲਿਆ ਲੋਕਾਂ ਦਾ, ਪ੍ਰਾਈਵੇਟ ਟਰੈਲੀਆਂ ਦਾ ਸਮਾਨ ਨਿਕਲਿਆ।
ਆ ਗਏ, ਆ ਗਏ ਐਮਐਲਏ ਸਾਹਿਬ। ਉਹੀ ਐਮਐਲਏ ਜਿਹੜਾ ਕਹਿੰਦਾ ਸੀ ਮੈਂ 10ਵੀਂ ਪਾਸ ਨਾਲ ਗੱਲ ਨਹੀਂ ਕਰਦਾ, ਅੱਜ ਮੇਰੇ ਨਾਲ ਵੀ ਗੱਲ ਨਹੀਂ ਕਰਦਾ। ਸਰ, ਗੱਲ ਕਰਾਓ, ਗੱਲ ਕਰਾਓ ਉਹਦੇ ਨਾਲ, 2 ਮਿੰਟ ਗੱਲ ਤਾਂ ਕਰਾ ਦੇ। 10ਵੀਂ ਪਾਸ ਐਮਐਲਏ ਗਾਂਹ ਆ ਜਾ, ਤੇਰੇ ਕੀ ਹੁੰਦਾ, ਭੱਜ ਕੇ ਗੱਲ ਕਰਾਓ ਸਰ। ਨਹੀਂ, ਨਹੀਂ, ਕੱਲ ਇਹੀ ਕਹਿੰਦਾ ਸੀ, ਗੱਲਬਾਤ ਕਰਾਂਗੇ। ਜਿਹੜਾ ਕਹਿੰਦਾ ਸੀ ਮੈਂ 10ਵੀਂ ਪੜ੍ਹਿਆ ਨਾਲ ਗੱਲ ਨਹੀਂ ਕਰਦਾ, ਹੁਣ ਪੰਜਵੀਂ ਪੜ੍ਹਿਆ ਨਾਲ ਵੀ ਗੱਲ ਨਹੀਂ ਕਰਦਾ। ਮੈਂ ਪੰਜ ਪੜ੍ਹਿਆ। ਸਰ, ਗੱਲਬਾਤ ਕਰਾਓ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਤੁਹਾਡੇ ਵੇਖੋ, ਇੱਥੇ ਰਿਹਾਇਸ਼ ਦੇ ਈਓ ਦੀ ਕੋਠੀ ਦੇ ਵਿੱਚੋਂ ਜਿਹੜਾ ਸਮਾਨ ਟਰਾਲੀਆਂ ਦਾ ਲੱਭ ਲਿਆ, ਕਮਾਲ
ਉਹ ਨਹੀਂ, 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 ਪੜ੍ਹੇ ਕਿੰਨੇ ਹੋਏ ਹੋ ਤੁਸੀਂ?
ਪੜ੍ਹਨ ਦਾ ਕਿਆ ਮਤਲਬ ਹੈ ਜੀ?
ਉਹ ਮਹਾਰਾਜ।
10 ਪੜ੍ਹਿਆ ਮੈਂ, 10 ਪੜ੍ਹਿਆ।
ਫੇਰ 10 ਪੜ੍ਹੇ, ਪਰੇ ਹਟ, ਮੇਰੇ ਨਾਲ ਗੱਲ ਕਰ। ਮੈਂ ਐਮਬੀਬੀਐਸ।
ਲੈ, ਆਖਿਆ 10 ਪੜ੍ਹਿਆ, ਮੈਨੂੰ ਸਵਾਲ ਨਹੀਂ ਕਰ ਸਕਦਾ। ਐਮਬੀਬੀਐਸ ਹੈ ਤੁਸੀਂ?
ਹਾਂ, ਮੈਂ।
ਕਾਹਦੇ ਐਮਬੀਬੀਐਸ ਹੋ ਤੁਸੀਂ?
ਮੈਂ ਡਾਕਟਰ ਹਾਂ ਯਾਰ।
ਤੇ ਡਾਕਟਰਾਂ ਦਾ ਫਿਰ ਆਹ ਡਾਕਟਰ ਨੇ ਨਿਗਾਹ ਤਾਂ ਰੱਖਣੀ ਸੀ ਤੁਹਾਨੂੰ।
ਨਹੀਂ, ਇਹ ਤਾਂ
ਇੱਕ ਮਿੰਟ, ਕੀ 10 ਪੜ੍ਹੇ, ਤੁਹਾਨੂੰ ਵੋਟਾਂ ਨਹੀਂ ਪਾਈਆਂ? ਆ ਵੀ ਉਰੇ ਆ ਵੀਰੇ, ਉਰੇ ਆ। ਕਿੰਨੀਆਂ ਕਲਾਸਾਂ ਪੜ੍ਹਿਆ ਤੂੰ?
ਅੱਠ ਹੀ।
ਅੱਠ ਕਲਾਸਾਂ। ਇਹਨੇ ਵੋਟਾਂ ਪਾਈਆਂ ਤੁਸੀਂ?
ਹਾਂਜੀ, ਹਾਂਜੀ।
ਵੋਟ ਬਣੀ ਹੈ ਤੇਰੀ?
ਹਾਂਜੀ।
ਅੱਠ ਪੜ੍ਹੇ ਤੇ ਵੋਟ ਨਹੀਂ
ਵੋਟਾਂ ਪਾਈਆਂ ਨੇ। ਤੁਸੀਂ ਜਿਵੇਂ ਸਵਾਲ ਕੀਤਾ ਯਾਰ, ਮੈਂ ਪੜ੍ਹਿਆ ਲਿਖਿਆ ਬੰਦਾ, ਤੁਸੀਂ ਇਸ ਹਿਸਾਬ
ਪੜ੍ਹੇ ਲਿਖੇ, ਅਸੀਂ ਵੀ ਪੜ੍ਹੇ ਆ ਸਰ।
ਕਾਹਦੇ ਆ ਕੇ ਯਾਰ ਕੀ ਕਰੀ ਜਾਂਦੇ?
ਇੱਕ ਮਿੰਟ ਸਰ, ਉਰੇ ਆਇਓ। ਇੱਕ ਮਿੰਟ, ਇੱਕ ਮਿੰਟ।
ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਆ ਜੀ?
ਮੈਂ ਜੀ ਐਮਬੀਬੀਐਸ।
ਪ੍ਰਿੰਸੀਪਲ ਰਿਟਾਇਰ ਹਾਂ ਜੀ, ਪ੍ਰਿੰਸੀਪਲ।
ਲਓ ਦੇਖੋ ਸਰ, ਉਮਰ ਕਿੰਨੀ ਹੈ ਤੁਹਾਡੀ?
ਉਦੋਂ ਤਾਂ ਤੁਹਾਡਾ ਜਨਮ ਨਹੀਂ ਸੀ ਹੋਇਆ ਜਦੋਂ ਮੈਂ 8ਵੀਂ ਪਾਸ ਕਰ ਗਿਆ ਸੀ।
ਲੈ ਕਰੋ ਗੱਲ, ਇਹ ਤਾਂ ਸਾਡੇ ਬਜ਼ੁਰਗ ਹੀ ਇੰਨੀ ਪੜ੍ਹਾਈ ਉੱਚੀ ਕੀਤੀ ਵੀ ਆ।
ਹਜੇ ਤਾਂ ਇੱਕੋ ਪ੍ਰਿੰਸੀਪਲ ਤੁਹਾਨੂੰ ਮਿਲਾਇਆ, ਕਿੰਨੇ ਪ੍ਰੋਫੈਸਰ, ਕਿੰਨੇ ਵੱਡੇ ਵੱਡੇ ਜਿਹੜੇ ਪੜ੍ਹੇ ਨੇ, ਜਦੋਂ ਸਕੂਲ ਨਹੀਂ ਹੁੰਦੇ ਸੀ ਉਦੋਂ ਦੇ ਵੀ, ਜਦੋਂ ਤੁਹਾਡਾ ਜਨਮ ਨਹੀਂ ਹੋਇਆ ਸੀ ਉਦੋਂ ਇਹ ਪ੍ਰਿੰਸੀਪਲ ਸੀ।
ਉਹ ਮੇਰਾ ਉਹ ਮਤਲਬ ਨਹੀਂ, ਮੇਰਾ ਉਹ ਮਤਲਬ ਨਹੀਂ, ਮੇਰਾ ਮਤਲਬ ਹੈ ਧਿਆਨ ਨਾਲ ਗੱਲ ਕਰੋ, ਰਿਸਪੈਕਟ ਕਰੋ। ਮੈਂ ਤਾਂ ਆਹ ਉਹ 8 ਪਾਸ 10।
ਆਹ ਕੀ ਹੋ ਰਿਹਾ ਜੀ?
ਅਸੀਂ ਤਾਂ ਆਹ ਪੁੱਛ ਰਹੇ ਹਾਂ ਵੀ ਕੁੱਤਾ ਮਰਿਆ, ਕੁੱਤੇ ਦੱਬੇ ਦੀ ਲਾਸ਼ ਕੱਢਣੀ ਸੀ ਤੇ ਇੱਥੋਂ ਟਰਾਲੀਆਂ ਦਾ ਸਮਾਨ ਨਿਕਲਿਆ।
ਉਹ ਨਹੀਂ, ਉਹ ਤਾਂ ਕੋਈ ਉਹ ਸੀਗਾ ਕੋਈ ਆਪਣਾ ਪਰਸਨਲ ਸੀਗਾ ਕਿਸੇ।
ਨਹੀਂ, ਤੁਸੀਂ 10 ਪੜ੍ਹਿਆ ਕਿਵੇਂ ਕਿਹਾ ਜੀ? ਤੁਸੀਂ 10 ਪੜ੍ਹਨ ਦੀਆਂ ਵੋਟਾਂ ਨਹੀਂ ਲਈਆਂ?
ਉਹ ਨਹੀਂ ਨਹੀਂ, ਵੋਟਾਂ ਤਾਂ ਮੈਨੂੰ ਸਾਰਿਆਂ ਨੇ ਪਾਈਆਂ ਨੇ ਜੀ, ਤਾਂ ਹੀ ਜਿੱਤਿਆ ਮੈਂ ਤਾਂ।
ਤੇ ਫਿਰ ਇਹ ਗੱਲ ਕੀ ਕਹਿਣੀ ਬਣਦੀ ਵੀ ਮੇਰੇ ਨਾਲ 10 ਪੜ੍ਹਿਆ ਬੰਦਾ ਸਵਾਲ ਨਾ ਕਰੇ?
ਨਹੀਂ ਨਹੀਂ, ਉਹ ਥੋੜਾ ਜਿਹਾ, ਹਾਂ, ਉਹ ਥੋੜਾ ਜਿਹਾ ਗਲਤ।
ਗਲਤ ਬਿਆਨ ਨਾ ਦਿਓ, ਗਲਤ ਬਿਆਨ ਨਾ ਦਿਓ।
ਦੇਖੋ ਦੇਖੋ, ਪੀਏ ਸਿਖਾ ਰਿਹਾ, ਜਦੋਂ ਮਾੜੇ ਸਲਾਹਕਾਰ ਹੋਣਗੇ। ਤੁਸੀਂ ਦੇਖੋ, ਇਹ ਪੀਏ ਰੱਖਿਆ ਹੋਇਆ, ਇਹ ਦੱਸ ਰਿਹਾ ਵੀ ਤੁਸੀਂ ਮਾਫੀ ਮੰਗ ਲਓ, ਮਾਫੀ ਮੰਗ ਲਓ, ਇਹੀ ਕੰਮ ਹੋ ਗਿਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰੇ ਤੋਂ ਗਲਤ ਕਿਹਾ ਗਿਆ। ਉਹ ਕਈ ਵਾਰੀ ਗੁੱਸੇ 'ਚ ਬੰਦਾ।
ਗੁੱਸਾ, ਇਹਨਾਂ ਨੂੰ ਗੁੱਸਾ ਵੀ ਆਉਂਦਾ। ਹੋਰ ਦਵਾ ਦਿਓ ਇਹਨਾਂ ਨੂੰ ਕੁਰਸੀਆਂ, ਹੋਰ ਪਾ ਦਿਓ। ਸਰ, ਤੁਸੀਂ ਪ੍ਰਿੰਸੀਪਲ ਰਹੇ ਹੋ ਸਕੂਲ ਦੇ ਵਿੱਚ, ਕਦੇ ਤੁਸੀਂ ਕਿਹਾ ਸਟੂਡੈਂਟਾਂ ਨੂੰ, ਕਦੇ ਤੁਹਾਡੇ ਕੋਲੇ ਪੰਜਵੀਂ ਛੇਵੀਂ ਦਾ ਬੱਚਾ ਪੁੱਛਣਾ ਜੇ ਵੀ ਮੈਂ ਤਾਂ ਵੱਧ ਪੜਿਆ ਕਾਕਾ, ਤੂੰ ਸਵਾਲ ਨਹੀਂ ਪੁੱਛਣੇ?
ਹਾਂਜੀ, ਅਸੀਂ ਤਾਂ ਕਦੇ ਨਹੀਂ ਕਿਹਾ। ਇਹੀ ਦੱਸ ਦੇਣ, ਇੰਦਰਾ ਗਾਂਧੀ ਦੇ ਘਰ ਵਾਲੇ ਦਾ ਨਾਂ ਕੀ ਸੀ, ਦੱਸੋ।
ਦੱਸੋ ਕੀ ਨਾਂ ਸੀ ਉਹਦਾ ਜੀ?
ਉਹ ਨਹੀਂ ਨਹੀਂ, ਉਹਦਾ ਦੇਖੋ ਉਹ ਨਹੀਂ ਪਤਾ
ਤੁਸੀਂ ਦੇਖੋ ਸਵਾਲ,
ਨਾ, ਇਹ ਸਵਾਲ
ਹੈਗਾ।
ਤੁਸੀਂ ਸਵਾਲ ਦੇਖੋ,
ਪੁੱਛਣਾ ਪੁੱਛਣਾ ਦੱਸੋ।
ਇੱਧਰ ਉੱਧਰ ਤੁਸੀਂ ਗੱਲਾਂ ਨਾ ਕਰੋ ਯਾਰ, ਇੱਧਰ ਉੱਧਰ।
ਕੋਈ ਨਹੀਂ, ਅਸੀਂ ਇੱਧਰ।
ਦੇਖੋ, ਸਵਾਲ ਦਾ ਨਾਮ ਨਹੀਂ ਆਇਆ ਵੀ ਪਹਿਲਾ ਪ੍ਰਧਾਨ ਮੰਤਰੀ ਕਿਹੜਾ ਸੀ। ਸਰ ਇੱਕ ਮਿੰਟ, ਸਰ ਇੱਕ ਮਿੰਟ, ਅਸੀਂ ਕੀ ਖਾਂਦੇ ਆ?
ਚੱਲ ਉਹ ਨਹੀਂ ਨਹੀਂ, ਬਸ ਉਹ ਯਾਰ ਬਸ ਠੀਕ ਹੈ, ਉਹ ਠੀਕ ਹੈ।
2 ਮਿੰਟ ਗੱਲ ਕਰਕੇ ਜਾਓ। ਨਹੀਂ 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 ਸਰ, ਹੋਰ ਵੀ ਪੁੱਛੋ, ਨੇੜੇ ਹੋ ਜਾਓ ਸਰ, ਇਹਨਾਂ ਨੂੰ ਪੁੱਛੋ ਕੁਛ ਤੁਸੀਂ।
ਉਹ ਨਹੀਂ ਨਹੀਂ,
ਰਾਸ਼ਟਰਪਤੀ ਦਾ ਨਾਂ ਇਹ ਦੱਸ ਦੇਣ ਅੱਜ ਦੇ ਦਾ।
ਅੱਜ ਦੇ ਰਾਸ਼ਟਰਪਤੀ ਦਾ ਕੀ ਨਾਮ ਹੈ ਜੀ?
ਉਹ ਯਾਰ ਬਸ ਹੁਣ ਠੀਕ ਹੈ ਹੁਣ।
ਦੇਖੋ, MBBS ਪੜਿਆ ਹੋਇਆ ਹੈ ਡਾਕਟਰ, ਜਿਹੜਾ ਕੱਲ ਕਹਿੰਦਾ ਸੀ 10 ਪੜਿਆ ਮੈਨੂੰ ਸਵਾਲ ਨਾ ਕਰੇ। ਰਾਸ਼ਟਰਪਤੀ ਦਾ ਨਾਮ ਕੀ ਹੈ ਜੀ?
ਉਹ ਆਪਣੇ ਹੈਗੇ ਪਰ
ਚਲੋ ਤੁਸੀਂ ਦੇਖੋ, ਕੋਈ ਗੱਲ ਨਹੀਂ, ਆਪਾਂ ਬੈਠ।
ਐਮਐਲਏ ਕਿੰਨੇ ਸਾਲਾਂ ਲਈ ਬਣਦਾ ਜੀ? ਕਿੰਨੇ ਸਾਲਾਂ ਲਈ?
ਐਮਐਲਏ ਤਾਂ 5 ਸਾਲਾਂ ਨਹੀਂ ਬਣਦਾ।
5 ਸਾਲਾਂ ਲਈ ਬਣਦਾ ਜੀ।
ਹਾਂ,
ਜਨਾਨੀ ਹੈ ਰਾਸ਼ਟਰਪਤੀ ਦੇ ਤਾਂ ਬੰਦੇ ਦਾ ਨਾਂ ਲੈ ਰਹੇ ਆ, ਜਨਾਨੀ ਹੈ ਰਾਸ਼ਟਰਪਤੀ ਇੰਡੀਆ ਦੀ।
ਜੀ ਜਨਾਨੀ ਹੈ ਰਾਸ਼ਟਰਪਤੀ ਦਾ ਜੀ।
ਉਹ ਹਾਂ ਯਾਰ, ਉਹ ਚਲੋ ਠੀਕ ਹੈ, ਉਹ ਤਾਂ ਜੀ 5 ਸਾਲ ਹੁੰਦਾ।
ਪ੍ਰਧਾਨ ਮੰਤਰੀ ਦਾ ਕਿੰਨਾ ਕਾਰਜਕਾਲ ਹੁੰਦਾ ਜੀ? 5 ਸਾਲ। ਕੌਣ ਕਹਿੰਦਾ 5 ਸਾਲ ਹੁੰਦਾ ਜੀ?
ਉਹ ਚੱਲ ਚੱਲ ਯਾਰ, ਗਲਤੀ ਹੋ ਗਈ, ਗਲਤੀ।
ਗਲਤੀ ਹੋ ਗਈ, ਉਹ ਵੀ ਇਹਨਾਂ ਨੂੰ ਪਤਾ ਨਹੀਂ ਵੀ 5 ਸਾਲ ਹੁੰਦਾ ਕਿ ਨਹੀਂ ਹੁੰਦਾ। ਦੇਖੋ, ਇਹ ਪ੍ਰਿੰਸੀਪਲ ਨੇ ਸਕੂਲ ਦੇ, ਜਿਨ੍ਹਾਂ ਨਾਲ ਗੱਲਬਾਤ ਕਰਾਈ ਆ, ਇਹਨਾਂ ਨੇ ਕਦੇ ਨਹੀਂ ਭਲਾ ਪਹਿਲੀ ਦਾ ਬੱਚਾ ਆ ਜੇ ਜਿਹੜਾ ਪਹਿਲੀ ਚ ਪੜ੍ਹਦਾ ਨਰਸਰੀ ਚ, ਸਵਾਲ ਪੁੱਛਣ, ਇਹ ਜਵਾਬ ਦਿੰਦੇ। ਤੁਸੀਂ ਕਿਵੇਂ ਕਹਿੰਦਾ ਸਾਨੂੰ ਸਵਾਲ ਨਾ ਕਰੋ?
ਉਹ ਠੀਕ ਹੈ ਯਾਰ।
ਸਰ, ਫਿਰ ਆਹ ਗੱਲ ਕਲੀਅਰ ਕਰਕੇ ਜਾਓ, ਇਹ ਕਿਉਂ ਟਰਾਲੀਆਂ ਦਾ ਸਮਾਨ ਇੱਥੋਂ ਕਿਉਂ ਨਿਕਲਦਾ? ਲੋਕ ਤਾਂ ਨੀਹਾਂ ਦੇ ਵਿੱਚੋਂ ਇੱਟਾਂ ਨਿਕਲਦੀਆਂ ਹੁੰਦੀਆਂ, ਤੁਹਾਡੇ ਟਰਾਲੀਆਂ
ਉਹ ਨਹੀਂ, ਉਹ ਕਿਸੇ ਦੀ ਸ਼ਰਾਰਤ ਹੈ, ਸ਼ਰਾਰਤ ਹੈ।
ਕਿਸੇ ਦੀ। ਤੁਹਾਡੇ ਰਾਜ ਚ ਕਿਹਦੀ ਸ਼ਰਾਰਤ ਹੈ?
ਮਾਫੀ, ਮਾਫੀ, ਮਾਫੀ ਮੰਗ।
ਹਾਂ ਹਾਂ, ਮੈਂ ਮਾਫੀ ਮੰਗਦਾ ਯਾਰ।
ਮਾਫੀ ਮੰਗਦਾ, ਮਾਫੀ। ਵੇਖੋ, ਉਹ ਗੱਲ ਹੋ ਗਈ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦਾ ਤਾਂ ਅਸੀਂ ਭੁੰਜੇ ਡੋਲ ਡੋਲ ਖਾਂਦੇ ਹੁੰਦੇ ਆ।
ਸੌਰੀ ਯਾਰ।
ਸਰ ਕੀ ਕਹੋਗੇ? ਅੱਗੇ ਆਓ ਸਰ, ਕੀ ਕਹੋਗੇ ਇਹੋ ਜਿਹੇ ਜਿਹੜੇ ਆਪਾਂ ਲੀਡਰ ਬਣਾ ਦਿੱਤੇ ਨੇ?
ਉਹ ਅਸੀਂ ਉਹ ਬੇਵਕੂਫ ਆ ਜੀ ਜਿਹੜੇ ਇਹੋ ਜਿਹੇ ਨੂੰ ਅਨਪੜ੍ਹਾਂ ਨੂੰ ਲੀਡਰ ਬਣਾ ਦਿੰਦੇ ਆ।
ਹੂੰ ਹੂੰ ਹੂੰ
ਆਹ ਹਾਲ ਹੁੰਦਾ ਫਿਰ। ਆ ਨਿਕਲਦੇ ਆ ਟਰੈਲੀਆਂ ਖੇਤਾਂ ਚੋਂ, ਅਸੀਂ ਤਾਂ ਗੰਨੇ ਬੀਜਦੇ, ਇੱਥੋਂ ਤਾਂ ਟਰੈਲੀਆਂ ਨਿਕਲਦੇ ਆ।
ਹੂੰ
ਹਾਂਜੀ, ਆਹ ਹਾਲ ਇੱਕ ਗੌਰਮੈਂਟ ਦੀ ਜਗ੍ਹਾ ਦੇਖੋ, ਇਹਨਾਂ ਦੀ ਮਿਹਰਬਾਨੀ ਹੈ, ਇਹਨਾਂ ਨੇ ਦਵਾਈਆਂ ਇੱਥੇ ਟਰੈਲੀਆਂ।
ਤੁਸੀਂ ਉਹਦਾ ਇਨਕਲਾਬੀ ਹੋ, ਇਨਕਲਾਬੀ ਹੋ, ਇਨਕਲਾਬੀ।
ਨਹੀਂ ਨਹੀਂ, ਹਾਂ ਮਹਾਰਾਜ।
ਤੁਸੀਂ ਦੇਖੋ, ਸ਼ਹੀਦ ਭਗਤ ਸਿੰਘ ਬੰਦੂਕਾਂ ਬੀਜਦਾ ਸੀ, ਇਹ ਮਾਂ ਦਾ ਪੁੱਤ ਟਰਾਲੀਆਂ ਬੀਜਣ ਲੱਗ ਗਏ। ਤੁਸੀਂ ਟਰਾਲੀਆਂ ਬੀਜਣ ਲੱਗ ਗਏ ਜੀ।
ਉਹ ਯਾਰ ਹੁਣ ਤੁਸੀਂ ਸਮਝੋ ਯਾਰ, ਇਹ ਤਾਂ ਵੈਸੇ ਕੋਈ ਹੁੰਦੀ ਹੈ ਕੋਈ।
ਕੋਈ ਨਹੀਂ ਸਰ, ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ,
ਨਹੀਂ, ਬੈਠ ਕੇ ਸਰ ਗੱਲ ਹੁਣ ਬੈਠ ਕੇ ਗੱਲ,
ਆਪਾਂ ਮਿਲਦੇ ਹਾਂ, ਆਪਾਂ ਮਿਲਦੇ
ਆਪਾਂ ਕੋਈ ਗੱਲ ਨਹੀਂ, ਆਪਾਂ
ਸਵਾਲ ਤਾਂ ਪੁੱਛਣ ਨਹੀਂ ਦਿੰਦੇ ਕਿਸੇ ਨੂੰ।
ਆਪਾਂ ਸਾਰੇ ਮਿਲਦੇ
ਸਵਾਲ ਪੁੱਛਣ ਦਿੱਤਾ ਤੁਸੀਂ ਕੋਈ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਪੱਤਰਕਾਰ ਸਾਹਿਬ,
10ਵੀਂ ਪੜ੍ਹੇ ਦਾ ਕੀ
ਆਪਾਂ
ਮਿਲਦੇ ਆਪਾਂ, ਮਿਲਦੇ ਆ, ਮਿਲਦੇ ਆ ਕੋਈ।
ਮਤਲਬ ਹੋਇਆ? ਸਰ ਕੀ ਕਹੋਗੇ?
ਸੌਰੀ ਮੰਗ ਰਹੇ ਨੇ।
ਹੁਣ ਸਵਾਲਾਂ ਤੋਂ ਵੀ ਭੱਜ ਰਹੇ ਆ।
ਇਹਦਾ ਭੱਜਣਾ ਜੀ ਇਹਨਾਂ ਨੇ ਬਸ, ਇਹ ਤਾਂ ਇਹਨਾਂ ਦਾ ਕੰਮ ਹੈ ਭੱਜਣ ਦਾ।
ਹੂੰ
ਹੁਣ ਸਵਾਲ ਦਾ ਜਵਾਬ ਹੀ ਨਹੀਂ ਦੇ ਰਹੇ ਜਦੋਂ, ਦੱਸੋ ਕੀ ਕਰੀਏ?
ਚਲੋ ਜੀ, ਚਲੋ ਕੋਈ ਗੱਲ ਨਹੀਂ।
ਹਾਂਜੀ, ਕੋਈ ਨਹੀਂ।
ਚਲੋ, ਨਹੀਂ ਨਹੀਂ, ਉਹ ਚਲੋ।
ਥੋੜੀ ਬਹੁਤਾ ਗੱਲ ਕਰ ਦੱਸੋ। ਇਹ ਹਾਲ ਹੈ, ਇਹ ਹਾਲ ਆ ਜਿਹੜਾ ਤੁਸੀਂ ਦੇਖੋ ਸਾਡੇ ਲੀਡਰਾਂ ਦਾ, ਜਿੱਥੇ ਕਿ ਇੱਥੇ ਉਦਾਂ ਸਰਕਾਰੀ ਰਿਹਾਇਸ਼ ਦੇ ਉੱਪਰ ਇਹ ਨਿੱਜੀ ਪ੍ਰਾਪਰਟੀ, ਪ੍ਰਾਈਵੇਟ ਕਿਸਾਨਾਂ ਦੀਆਂ ਚੀਜ਼ਾਂ ਮਿਲਣੀਆਂ ਕਿੰਨਾ ਕੁ ਮਾਇਨੇ ਰੱਖਦਾ, ਤੁਸੀਂ ਇਹ ਚੀਜ਼ ਦੱਸੋ। ਠੀਕ ਆ, Malukatv ਨੇ ਇੱਕ ਮੈਸੇਜ ਦੇਣਾ ਹੁੰਦਾ, ਦੇਣ ਦੀ ਆਪਾਂ ਕੋਸ਼ਿਸ਼ ਵੀ ਕਰਦੇ ਆ, ਤੁਹਾਨੂੰ ਦਿਖਾਇਆ। ਪਰ ਅੱਜ ਜਿਹੜੇ ਅਸੀਂ ਚੁਣ ਲਏ, ਉਹਨਾਂ ਨੂੰ ਅਨਪੜ੍ਹਾਂ ਨੇ ਵੀ ਵੋਟਾਂ ਪਾਈਆਂ, ਉਹਨਾਂ ਨੂੰ ਪੰਜ ਪੜ੍ਹਿਆਂ ਨੇ ਵੀ ਵੋਟਾਂ ਪਾਈਆਂ, ਉਹਨਾਂ ਨੂੰ ਬੀਏ ਪੜ੍ਹਿਆਂ ਨੇ ਵੀ ਵੋਟਾਂ ਪਾਈਆਂ। ਇੱਕ ਇਹ ਵਿਧਾਇਕ ਦਾ ਜ਼ਿੰਮੇਵਾਰ ਬੰਦੇ ਦਾ ਕਹਿ ਦੇਣਾ ਕਿ 8ਵੀਂ 10ਵੀਂ ਪਾਸ ਮੈਨੂੰ ਸਵਾਲ ਨਾ ਕਰੇ, ਮੈਂ ਵੱਧ ਪੜ੍ਹਿਆ ਲਿਖਿਆ, ਇਹ ਅਨਪੜ੍ਹਾਂ ਤੋਂ ਵੀ ਮੈਂ ਨਾ ਭੈੜੀ ਗੱਲ ਆ, ਇਹ ਮੂਰਖਾਂ ਵਾਲੀ ਗੱਲ ਹੈਗੀ। ਤੁਸੀਂ ਇਹ ਚੀਜ਼ ਦੇਖੋ ਜਿਹੜੀ ਤੁਹਾਨੂੰ ਦਿਖਾਈ ਹੈ, ਪਰ ਹਜੇ ਪਰਤਾਂ ਹੋਰ ਵੀ ਖੁੱਲਣੀਆਂ। ਤੁਸੀਂ ਜੁੜੇ ਰਹੋ Malukatv ਦੇ ਨਾਲ। ਧੰਨਵਾਦ ਜੀ।